ਸਿਖਾਉਣ ਤੇ ਤਾਂ ਸਾਡੇ ਬਾਈ ਜੀ ਨੇ ਅੱਧੇ ਘੰਟੇ ਟ੍ਰੇਨਡ ਕਰਤਾ ਇਹਨਾਂ ਨੇ।
ਹੂੰ ਬਲਕਿ ਕੋਈ ਔਖਾ ਨਹੀਂ ਆਮ ਟਰੈਕਟਰ?
ਨਹੀਂ, ਆਮ ਔਖਾ ਨਹੀਂ ਹੈ।
ਅੱਛਾ, ਕਿੰਨਾ ਕੁ ਸਮਾਂ ਲੱਗਦਾ ਹੈ ਬੈਲਰ ਤੇ ਪੂਰਾ ਐਕਸਪਰਟ ਹੋਣ ਤੇ?
ਹਾਂਜੀ। ਐਕਸਪਰਟ ਤਾਂ ਜ਼ਿਆਦਾਤਰ ਰਿਪੇਅਰਿੰਗ ਨਾਲ ਹੀ ਹੈ, ਚਲਾਉਣ ਨੂੰ ਤਾਂ ਹਰੇਕ ਬੰਦਾ ਚਲਾਈ ਫਿਰਦਾ ਹੈ।
ਹੂੰ ਰਿਪੇਅਰਿੰਗ ਮਤਲਬ ਕਿ ਇਹਦੀ ਨੌਲੇਜ ਹੋਣੀ ਜ਼ਰੂਰੀ ਹੈ।
ਹਾਂਜੀ ਹਾਂਜੀ, ਰਿਪੇਅਰਿੰਗ ਨੌਲੇਜ ਜ਼ਿਆਦਾ ਜ਼ਰੂਰੀ।
ਤੇ ਰਿਪੇਅਰਿੰਗ ਵਗੈਰਾ, ਗਰੀਸ ਵਗੈਰਾ ਜਿਹੜੀ ਉਹ ਕਿੰਨੀ ਕੁ ਵਾਰੀ ਕਰਨੀ ਪੈਂਦੀ ਦਿਹਾੜੀ?
ਗਰੀਸ ਤਕਰੀਬਨ ਤਾਂ ਇਹਦੀ ਆਟੋਮੈਟਿਕ ਚੱਲਦੀ ਰਹਿੰਦੀ ਹੈ, ਬਾਕੀ ਕੁਛ ਕੁ ਐਕਸਟਰਾ ਮਾਰੀ ਦੀ ਹੈ, ਜਿਹਦੇ ਕਰਕੇ ਸੰਭਾਲ ਜ਼ਿਆਦਾ ਰਹਿੰਦੀ ਥੋੜ੍ਹੀ।
ਹੂੰ ਸੰਭਾਲ ਜ਼ਿਆਦਾ।
ਹਾਂਜੀ।
ਠੀਕ ਹੈ। ਹੁਣ ਤੁਸੀਂ ਕਿੰਨੇ ਇੱਕ ਦਿਨ ਵਿੱਚ ਕਿੰਨੇ ਏਕੜ ਜਿਹੜੇ ਪਰਾਲੀ ਦੀਆਂ ਗੱਠਾਂ ਤਿਆਰ ਕਰ ਦਿੰਦੇ ਹੋ?
ਦਿਨ ਦਿਨ ਦੀ ਜ਼ਿਆਦਾ ਨਹੀਂ ਤਾਂ ਡੇਢ ਸੌ ਤੋਂ ਪਲੱਸ ਮਤਲਬ ਹੋ ਜਾਂਦੀ ਹੈ, ਰਾਤ ਦੀ ਐਕਸਟਰਾ ਲੱਗ ਕੇ।
ਡੇਢ ਸੌ ਏਕੜ ਤੋਂ ਜ਼ਿਆਦਾ ਕਰ।
ਹਾਂਜੀ।
ਠੀਕ ਹੈ। ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਕਿਹੜਾ ਪਿੰਡ ਹੈ?
ਜਲਾਲਾਬਾਦ ਤੋਂ ਨਾਲ ਕਮਰੇ ਢਾਣੀ ਭਨਰੀਆਂ ਵਾਲੀ।
ਬਹੁਤ ਫਾਇਦਾ ਹੋ ਰਿਹਾ ਜੀ। ਪਹਿਲਾਂ ਗੱਲ ਤਾਂ ਵਾਤਾਵਰਨ ਬਹੁਤ ਸ਼ੁੱਧ ਹੋ ਰਿਹਾ ਜੀ, ਪ੍ਰਦੂਸ਼ਣ ਨਹੀਂ ਹੋ ਰਿਹਾ। ਆਸੇ ਪਾਸੇ ਚਾਰ ਪੰਜ ਪਿੰਡਾਂ ਦਾ ਸਾਰਿਆਂ ਚੋਂ ਕਿੱਲਾ ਵੀ ਕਿਸੇ ਨੇ ਨਾੜ ਨਹੀਂ ਸਾੜਿਆ। ਸਾਰਿਆਂ ਦੀਆਂ ਗੱਠਾਂ ਬੰਨੀ ਜਾਂਦੇ ਆ, ਚੱਕੀ ਜਾਂਦੇ ਨਾਲ ਦੀ ਨਾਲ।
ਉਸ ਤੋਂ ਬਾਅਦ ਬਿਜਾਈ ਲਈ ਕੀ ਕੁਝ ਕਰਨਾ ਪੈਂਦਾ ਬਾਅਦ ਚੋਂ ਕਿ ਸਿੱਧੀ ਬਿਜਾਈ ਹੋ ਜਾਂਦੀ?
ਸਿੱਧੀ ਬਿਜਾਈ ਵੀ ਹੋ ਜਾਂਦੀ ਹੈ, ਜੇ ਅਗਲੇ ਨੇ ਵਾਹ ਕੇ ਬੀਜਣੀ ਹੈ ਵਾਹ ਕੇ ਬੀਜਦੇ, ਉਹ ਨਾ ਕੋਈ ਉਹ ਨਹੀਂ। ਇਹਦਾ ਝਾੜ ਦਾ ਬਹੁਤ ਫਰਕ ਪੈਂਦਾ, ਵਿੱਚ ਰੇ ਰੇਹ ਬਹੁਤ ਬਣਦੀ ਕਰਚਿਆਂ ਦੀ। ਜਿਹੜੇ ਕਰਚੇ ਰਹਿ ਜਾਂਦੇ ਨਾ, ਉਹ ਵਿੱਚ ਗਲਦੇ ਆ, ਉਹਨਾਂ ਦੀ ਰੇਹ ਬਹੁਤ ਬਣਦੀ,
ਝਾੜ ਵੀ ਵਧੀਆ ਨਿਕਲਦਾ।
ਝਾੜ ਵੀ ਵਧੀਆ ਨਿਕਲਦਾ ਜੀ।
ਤੇ ਇਹ ਕਿੰਨਾ ਕਿੰਨਾ ਚਿਰ ਹੋ ਗਿਆ ਇਸ ਇਲਾਕੇ ਦੇ ਵਿੱਚ ਫਿਰ ਪਰਾਲੀ ਨੂੰ ਅੱਗ ਨਹੀਂ ਲਾਈ ਗਈ?
ਤਿੰਨ ਚਾਰ ਸਾਲ ਤਾਂ ਹੋ ਗਏ ਜੀ।
ਤਿੰਨ ਚਾਰ ਸਾਲ ਤੋਂ ਇਹ ਇਹ ਬੈਲਰ ਨਾਲ ਹੀ ਚਕਾਉਂਦੇ ਆ।
ਹਾਂ, ਬੇਲਰ ਨਾਲ ਹੀ ਚਲਾਉਂਦੇ।
ਬੇਲਰ ਬੈਲਜੀਅਮ ਤੋਂ ਮੰਗਾਏ ਆ। ਸਾਡੇ ਇਹ ਜਿਹੜੇ ਪ੍ਰੋਜੈਕਟ ਸਾਡੇ ਭਰਾ ਸਰਦਾਰ ਰਮਿੰਦਰ ਸਿੰਘ ਆਂਵਲਾ ਜੀ, ਸਰਦਾਰ ਸੁਖਬੀਰ ਸਿੰਘ ਆਂਵਲਾ ਜੀ, ਸਰਦਾਰ ਅ, ਜਸਬੀਰ ਸਿੰਘ ਆਂਵਲਾ ਐਮ ਐਮ ਡੀ ਸਾਹਿਬ, ਇਹ ਉਹਨਾਂ ਦੀ ਦੇਣਹਾਰ ਹੈ ਸਾਡੇ ਇਲਾਕੇ ਦੇ ਵਿੱਚ। ਸਾਨੂੰ ਅਸੀਂ ਛੋਟੇ ਬੇਲਰਾਂ ਦੇ ਕੰਮ ਕਰਦੇ ਸੀ ਦੋ ਹਜ਼ਾਰ ਬਾਰਾਂ ਤੋਂ, ਤੇ ਸਾਡੇ ਨਾਲ ਉਹਨਾਂ ਬੈਠ ਕੇ ਮੀਟਿੰਗ ਕੀਤੀ ਵੀ ਆਪਾਂ ਪ੍ਰੋਜੈਕਟ ਬਾਹਰ ਫੋਰਨ ਤੋਂ ਮੰਗਾਈਏ, ਤੁਸੀਂ ਸੰਭਾਲ ਸਕਦੇ ਹੋ। ਉਹਨਾਂ ਸਾਡੀ ਮਦਦ ਕੀਤੀ, ਅ, ਸਾਨੂੰ ਇਹ ਲੈ ਕੇ ਦਿੱਤੇ ਤੇ ਅਸੀਂ ਇਹ ਕਾਰੋਬਾਰ ਨੂੰ ਵਧਾਇਆ। ਦੋ ਹਜ਼ਾਰ ਵੀਹ ਇੱਕੀ ਤੋਂ ਬੇਲਰ ਲਿਆਂਦੇ ਇਹ ਲਈ, ਪਹਿਲਾਂ ਇੱਕ ਇੱਕ ਲਿਆਂਦਾ, ਫਿਰ ਡਬਲ ਕੀਤੇ। ਐਤਕੀ ਰੌਂਡ ਵੀ ਮੈਨੂੰ ਤਿੰਨ ਨਾਲ ਲੈਣ, ਮੈਨੂੰ ਲਾਈਨ 'ਚ ਤਿੰਨ ਰੌਂਡ ਦਾ ਉਹਦਾ ਵੀ ਸਾਥ ਦਿੱਤਾ, ਕਿਉਂਕਿ ਮੇਰੇ ਕੋਲ ਅਸੀਂ ਏਰੀਆ ਜ਼ਿਆਦਾ ਨਹੀਂ, ਚਾਲੀ ਤੋਂ ਪੰਜਾਹ ਹਜ਼ਾਰ ਏਕੜ ਆਪਣੇ ਫਿਰੋਜ਼ਪੁਰ ਜ਼ਿਲ੍ਹਾ ਫਾਜ਼ਿਲਕਾ ਏਰੀਆ ਸਾਫ਼ ਕਰਦੇ ਹਾਂ, ਜਿਹੜਾ ਜ਼ਿਮੀਂਦਾਰਾਂ ਨੂੰ ਅਹ, ਸਮੇਂ ਸਿਰ ਚੱਕ ਕੇ ਵੀ ਦਿੰਦੇ ਹਾਂ, ਫਾਇਦਾ ਵੀ ਦਿੰਦੇ ਹਾਂ ਉਹਨਾਂ ਦਾ, ਕਿਸੇ ਨੂੰ ਸਮੱਸਿਆ ਨਹੀਂ ਆਉਣ ਦਿੰਦੇ। ਜੇ ਉਹਨਾਂ ਨੂੰ ਸਮਾਂ ਦਿੱਤਾ ਵੀ ਅੱਜ ਉਹ ਗੱਠਾਂ ਬਣ ਜਾਣਗੀਆਂ ਤੇ ਕੱਲ੍ਹ ਚੱਕੀਆਂ ਜਾਣਗੀਆਂ, ਬਸ ਉਨੇ ਕੁ ਸਮੇਂ 'ਚ ਉਹਨਾਂ ਨੂੰ ਖੇਤ ਖਾਲੀ ਕਰਕੇ ਵੀ ਦਿੰਦੇ ਹਾਂ। ਮੇਰੇ ਕੋਲ ਹੁਣ ਇੱਕ ਸੌ ਤੀਹ ਪੈਂਤੀ ਮੁਲਾਜ਼ਮ ਨੇ, ਇੱਕ ਸੌ ਤੀਹ ਪੈਂਤੀ ਮੁਲਾਜ਼ਮ ਪੰਜਾਂ ਬੇਲਰਾਂ ਦੇ, ਸਾਰੇ ਵਰਕ ਦੇ ਵਧੀਆ ਮੇਰੀ ਟੀਮ ਹੈ, ਸਾਰਾ ਵਧੀਆ ਕੰਮ ਕਰੀ ਜਾਂਦੇ ਆ। ਲਾਗਤ ਢਾਈ ਕਰੋੜ ਦਾ ਇਹ ਹੈ ਤੇ ਦੋ ਢਾਈ ਕਰੋੜ ਹੀ ਦੂਜੇ ਨਾਲ ਜਿਹੜਾ ਸੰਦਾ ਪੈੜਾ ਨਾਲ ਤਿਆਰ ਹੁੰਦਾ, ਲੋਡਰ, ਟਰੈਕਟਰ, ਟਰਾਲੇ, ਰੈਕ ਸਿਸਟਮ, ਉਹ ਸਾਰਾ ਅ, ਪੰਜ ਕਰੋੜ ਨਾਲ ਇੱਕ ਪ੍ਰੋਜੈਕਟ ਇਹ ਚੱਲਦਾ ਵੱਡਾ।
ਇੱਕ ਪ੍ਰੋਜੈਕਟ ਚੱਲਦਾ।
ਹਾਂ ਹਾਂ।
ਤੇ ਇਹ ਇੱਕ ਸੀਜ਼ਨ ਦੇ ਵਿੱਚ ਕਿੰਨੇ ਏਕੜ ਜਿਹੜੇ ਆ ਇਹ ਇੱਕ ਬੇਲਰ ਇਕੱਠਾ ਬਣਾ ਦਿੰਦਾ?
ਦੱਸਣ ਨਾਲ ਗੱਠਾਂ ਤਾਂ ਵੀਹ ਤੋਂ ਪੱਚੀ ਕੁ ਹਜ਼ਾਰ ਦੀ ਇਹਦੀ ਕਪੈਸਿਟੀ ਬਣਦੀ ਹੈ। ਐਤਕੀ ਥੋੜ੍ਹੀ ਸਮੱਸਿਆ ਪਰਾਲੀ ਪਰੂਲੀ ਜਿਹੜੀ ਬਾਰਿਸ਼ਾਂ ਬੁਰਸ਼ਾਂ ਜ਼ਿਆਦੀਆਂ, ਜੇ ਏਕੜ ਏਕੜ ਚੋਂ ਘੱਟ ਨਿਕਲਦੀ ਗੱਠ, ਅੱਗੇ ਜਿਵੇਂ ਦਸ ਬਾਰਾਂ ਗੱਠਾਂ ਨਿਕਲ ਜਾਂਦੀਆਂ, ਐਤਕੀ ਪੰਜ ਛੇ ਗੱਠਾਂ ਦੀ ਐਵਰੇਜ ਆ ਰਹੀ ਹੈ। ਸਾਨੂੰ ਜਿਹੜਾ ਡੀਜ਼ਲ ਦਾ ਖਰਚਾ ਜਿਹੜਾ ਸਾਡਾ ਅੱਗੇ ਨਾਲੋਂ ਸਾਰੇ ਪ੍ਰੋਜੈਕਟ 'ਚ ਵੀਹ ਲੱਖ ਰੁਪਈਆ ਡੀਜ਼ਲ ਵੱਧ ਬਲੇਗਾ ਅਤੇ ਸਾਡਾ ਜਿਹੜਾ ਮਟੀਰੀਅਲ ਦੋ ਕਰੋੜ ਦਾ ਕੱਟੇਗਾ। ਅਸੀਂ ਡੇਲੀ ਪੰਜ ਛੇ ਸੌ ਏਕੜ ਜ਼ਮੀਨ ਖਾਲੀ ਕਰ ਦਿੰਦੇ ਹਾਂ, ਜਿਵੇਂ ਵੀ ਇੱਕ ਪਿੰਡ ਹੀ ਸਮਝੋ ਇੱਕ ਦਿਨ ਖਾਲੀ ਹੋ ਜਾਂਦਾ ਜੇ ਸਾਰੇ ਪ੍ਰੋਜੈਕਟ ਤੁਹਾਡਾ ਇੱਕ ਇੱਕੇ ਥਾਂ ਚੱਲ ਜਾਵੇ। ਪਰ ਜ਼ਿਮੀਂਦਾਰਾਂ ਦੀ ਥੋੜ੍ਹੀ ਵੀ ਸੁੱਚੀ ਕਾਹਲੇ ਆ ਅੱਗ ਉੱਗ ਲਾਉਣ ਨੂੰ, ਅਤੇ ਥੋੜ੍ਹੇ ਨਾਲ ਸਾਥ ਦੇਣ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਸਮੱਸਿਆ ਅਸੀਂ ਆਉਣ ਦੀ।